ਉਹ ਕੁਮਾਰੇ ਬੈਠੇ ਨੇ, ਉਹਨਾਂ ਦਾ ਵਿਆਹ ਨਹੀਂ ਹੋਇਆ ਜੀ। ਉਹ ਵੀ ਮੈਂ ਮੈਂ ਹੀ ਦੇਖਦੀ ਆ ਜੀ, ਰੋਟੀ ਪਾਣੀ ਮੈਂ ਹੀ ਦਿੰਦੀ ਆ ਜੀ ਉਹਨਾਂ ਨੂੰ, ਨਾ ਮੰਗੇ
ਹੈਗੇ ਦਸ ਪੰਦਰਾਂ ਜਾਣੇ, ਦਸ ਜਾਣੇ ਹੈਗੇ,
ਬੀਬੀ, ਇਹ ਨਸ਼ਾ ਨਸ਼ਾ ਕਿਉਂ ਕਰਦੇ
ਨਾ ਵਿਆਹੇ ਜੀ।
ਦਸ ਪੰਦਰਾਂ
ਹਾਂ,
ਨੇ?
ਜਾਣੇ ਆ ਜੀ
ਹਾਂਜੀ
ਮੰਗੇ ਨਹੀਂ ਵਿਆਹੇ ਨਹੀਂ ਜੀ ਉਹ।
ਇੱਥੇ ਘਰ 'ਚ ਰਹਿੰਦੇ ਨੇ ਜੀ ਅਸੀਂ।
ਇਹਨੇ ਰੋਟੀ ਪਾਣੀ ਮੈਂ ਹੀ ਦਿੰਦੀ ਆ ਜੀ, ਕੀ ਕਰਾਂ, ਮਾਂ ਬਾਪ ਮੇਰੇ ਤੁਰ ਗਏ ਜੀ।
ਨਸ਼ਾ ਨਸ਼ਾ ਨਹੀਂ ਨਾ ਵੇਚਣਾ ਚਾਹੀਦਾ ਮਾਤਾ,
ਹਾਂਜੀ,
ਹਾਂਜੀ ਹਾਂ, ਠੀਕ ਹੈ
ਹਾਂਜੀ ਹਾਂਜੀ, ਨਹੀਂ
ਤਾਂ ਹੀ ਤਾਂ।
ਜੀ।
ਇਹ ਤਾਂ ਗਲਤ ਇਹ ਹੈ ਨਾ।
ਜੀ, ਅੱਗੇ ਜਿਹੜਾ ਹੋ ਗਿਆ ਜੀ,
ਹਾਂਜੀ।
ਹਾਂਜੀ ਹਾਂ।
ਹਾਂਜੀ, ਅੱਗੇ ਜਿਹੜਾ ਸੀਗਾ ਜੀ ਹੋ ਗਿਆ, ਹੋ ਗਿਆ।
ਹੋਰ ਨਹੀਂ ਕਿਸੇ ਪਾਸੇ ਜਾਂਦੇ ਸੀ?
ਹਾਂਜੀ ਹਾਂਜੀ, ਉਹ
ਦੱਸੋ ਮੈਨੂੰ।
ਅੱਛਾ ਜੀ, ਵੈਸੇ
ਜਿਹੜਾ ਅੱਗੇ ਹੋ ਗਿਆ ਜੀ ਹੋ ਗਿਆ, ਹੁਣ ਤਾਂ ਕੋਈ ਨਹੀਂ ਇਹੋ ਜਿਹਾ ਕੰਮ ਕਰਦਾ ਜੀ।
ਆ ਮੇਰਾ ਮੁੰਡਾ ਹੁਣ ਕੰਮ ਤੇ ਜਾਂਦਾ ਜੀ, ਵਾਲ ਪੇਪਰਾਂ ਦਾ ਕੰਮ ਕਰਦਾ ਮੁੰਡਾ ਮੇਰਾ।
ਜੇ ਅਸੀਂ ਨਸ਼ੇ ਵੇਚਦੇ ਹੁੰਦੇ ਜੀ, ਆ ਅਸੀਂ ਇੱਕ ਕਮਰੇ 'ਚ ਕਿੱਥੇ ਰਹਿੰਦੇ? ਇੱਕ ਕਮਰਾ ਸਾਡੇ ਕੋਲ ਜੀ,
ਹੋਰ ਆਹ ਪਲਾਸਟਿਕ ਦਾ ਸਮਾਨ ਪਾਇਆ ਜੀ ਮੈਂ, ਹੁਣ ਕੀ ਕਰਾਂ ਜੀ, ਮਿਹਨਤ ਕਰਕੇ ਰੋਟੀ ਖਾਣੀ ਹੈ ਜੀ, ਕੀ ਕਰੀਏ।
ਇੱਕ ਕਮਰੇ 'ਚ ਰਹਿ ਰਹੇ ਆ ਜੀ ਅਸੀਂ ਤਾਂ। ਹੁਣ ਇੱਕ ਕਮਰਾ ਜੀ, ਇੱਕ ਕਮਰੇ ਨੂੰ ਕਿੱਥੇ ਜੇ ਕੁਛ ਅਸੀਂ ਕਮਾਇਆ ਹੁੰਦਾ
ਹੋਰ ਸਾਡੇ ਕੋਲ ਤਾਂ ਇੰਨੀ ਜਗ੍ਹਾ ਵੀ ਨਹੀਂ ਹੈਗੀ ਆ, ਪੁਰਾਣੇ ਮੇਰੇ ਮਾਂ ਬਾਪਾ ਦੀ ਪਾਈ ਹੋਈ ਆ ਜੀ ਜਗ੍ਹਾ, ਕੱਦੀ ਰਹਿ ਰਹੀ ਆ ਮੈਂ।
ਸਾਰੇ।
ਅਸੀਂ ਕਿੱਥੇ ਚਲੇ ਜਾ- ਜਾਈਏ ਜੀ, ਪਹਿਲਾਂ ਦੱਸੋ। ਸਾਡੇ ਕਿਹੜਾ ਇਹ ਕਿ ਕੋਈ ਅੱਲੇ ਬੱਲੇ, ਸਾਡੇ ਕੁਛ ਨਹੀਂ ਹੈਗਾ ਜੀ ਸਾਡੇ।
ਇਹ ਇਹ ਸਾਡੇ ਪਾਈ ਹੋਈ ਹੈ, ਪਾਈ ਹੋਈ ਹੈ ਜੀ ਬੁੱਧ ਰਾਮ ਦੀ।
ਦੇਖੋ, ਹਾਂ, ਬੁੱਧ ਰਾਮ ਦੀ ਪਾਈ ਹੋਈ ਆ ਆਹ ਜਗ੍ਹਾ।
ਹਾਂਜੀ, ਇਹ ਸਾਰੀ ਜਗ੍ਹਾ ਜੀ
ਕਿੰਨੀ ਦੇਰ ਤੋਂ?
ਮਾਂ ਬਾਪ ਮਿਹਨਤ ਦਾ ਹੀ ਕੰਮ ਆ ਜੀ
ਮਿਹਨਤ ਕਰ ਲਈ ਜੀ ਤਾਂ ਹੋ ਗਏ
ਕੋਈ ਨਾ, ਕੋਈ ਨਾ,
ਬੁੱਧ ਰਾਮ ਜੀ।
ਪੱਚੀ ਤੀਹ ਸਾਲ ਹੋ ਗਏ ਜੀ ਇਹਨਾਂ ਨੂੰ ਤਾਂ, ਚਾਲੀ ਸਾਲ ਕਰਾ ਕੱਦੇ ਪਾਏ ਹੋਏ।
ਬਸ ਜੀ। ਹੋਰ ਉੱਥੇ ਹੀ ਬੈਠੇ ਆ ਜੀ, ਇਹਨਾਂ ਨੂੰ ਵੀ ਕ- ਪ- ਪਤਾ ਹੀ ਆ ਜੀ ਕਿੰਨੇ ਚਿਰ ਦੇ ਰਹਿ ਰਹੇ ਆ, ਕਿਹੜਾ ਜੀ ਅੱਜ ਕੱਲ੍ਹ ਦੇ ਰਹਿ ਰਹੇ ਆ ਅਸੀਂ।
ਇਹਨਾਂ ਦਾ ਇਹਦਾ ਕੱਦੀ ਪਾਈ ਹੋਈ ਹੈ, ਜੱਦੀ ਕਿਸੇ ਨੇ ਇੱਟ ਵੀ ਨਹੀਂ ਕੋਈ ਲਾਈ।
ਸਾਨੂੰ ਵੀਹ ਬਾਈ ਸਾਲ ਹੋ ਗਏ ਉਰੇ ਬੈਠਿਆਂ ਨੂੰ, ਕਿਹੜਾ ਅੱਜ ਕੱਲ੍ਹ ਦੇ ਰਹਿਣੇ ਆ ਜੀ, ਅਸੀਂ ਲੋਕਲ ਪੱਕੇ ਰਹਿੰਦੇ ਰਹਿ ਰਹੇ ਆ ਜੀ।
ਕੋਈ ਨਾ ਮਾਤਾ,
ਇੰਨੇ ਮਿਹਨਤ ਦਾ ਹੀ ਕੰਮ ਆ ਜੀ।
ਇੰਨਾ ਕਰ ਲਓ ਸਾਨੂੰ, ਅੱਗੇ ਵਾਸਤੇ ਨਹੀਂ ਇਹੋ ਜਿਹਾ ਕੰਮ ਹੋਊਗਾ
ਅੱਗੇ
ਮੈਂ ਕਰ ਕਰ ਵੀ ਲੋ ਜੀ।
ਜੀ।
ਅੱਗੇ ਵਾਸਤੇ ਹੀ ਨਹੀਂ ਕਰਾਂਗੇ ਜਿਹੜਾ।
ਠੀਕ ਆ ਮਾਤਾ ਜੀ, ਠੀਕ ਆ।
ਬਸ
ਇਹ
ਹਾਂਜੀ ਹਾਂ।
ਬਸ ਹਾਂਜੀ।
ਵਾਅਦਾ ਤਾਂ ਕਰਨਾ ਹੀ ਪੈਣਾ। ਨਸ਼ੇ ਬਾਰੇ ਸ- ਵੇਚਣ ਬਾਰੇ ਸੋਚਿਓ ਨਾ।
ਹਾਂ, ਠੀਕ ਹੈ ਜੀ।
ਹਾਂਜੀ, ਨਹੀਂ ਨਹੀਂ ਜੀ, ਨਹੀਂ ਜੀ, ਨਹੀਂ,
ਹਾਂ ਹਾਂ ਹਾਂ।
ਹੂੰ ਹੂੰ।
ਉਹ ਕਾਕਾ ਕਿੱਥੇ ਆ ਤੂੰ?
ਇਹੋ ਜਿਹੇ ਕੰਮ ਨਹੀਂ ਹੁੰਦੇ ਜੀ ਸਾਡੇ।
ਕਿੱਥੇ ਆ?
ਇਹੋ ਜਿਹਾ ਕੰਮ ਨਹੀਂ ਜੀ ਹੁਣ ਹੋਊਗਾ ਕਦੇ ਵੀ।
ਸਤਿ ਸ਼੍ਰੀ ਅਕਾਲ। ਕਿੱਥੇ?
ਹੋ ਜੀ ਬਣਵਾਣਾ ਨਾਲੇ ਲੋਕਾਂ ਨੂੰ ਲੰਘਣ ਦਈਏ।
ਹਾਂਜੀ, ਉਹ ਫੈਕਟਰੀ ਜਾਂਦੇ ਆ ਜੀ, ਫੈਕਟਰੀ ਜਾਂਦੇ ਆ ਜੀ, ਉਹ ਮੁੰਡਾ ਬਾਹਰੇ ਰਹਿੰਦਾ ਜੀ।
ਕੋਈ ਨਹੀਂ, ਕੋਈ ਨਹੀਂ, ਆਜੋ ਆਜੋ।
ਆਹ ਮੇਰਾ ਇੱਕ ਕਮਰਾ ਜੀ ਮੇਰੇ ਕੋਲ, ਇੱਕ ਕਮਰੇ 'ਚ ਕੰਮ ਕਰਦੇ ਆ ਅਸੀਂ ਜੀ, ਕੰਮ ਕਰਕੇ ਗੁਜ਼ਾਰਾ ਕਰਦੇ ਆ।
ਗੱਲ ਇਹ ਆ, ਤੁਸੀਂ ਗੱਲ ਸੁਣ ਲਾ ਮੇਰੀ। ਜੀ ਸਾਹਿਬ ਆਓ ਆਓ।
ਆ ਜਾਓ ਜੀ।
ਗੱਲ ਘੱਟੋ ਘੱਟ ਤਿੰਨ ਚਾਰ ਮਕਾਨ ਹੋ ਗਏ ਮੁੰਡੇ ਨੂੰ
ਠੀਕ ਆ,
ਹਾਂਜੀ ਹਾਂਜੀ ਹਾਂਜੀ।
ਇਹ ਹੁਣ ਆਇਆ, ਜੇ ਦੁਬਾਰਾ ਇਹੀ ਕੰਮ ਕਰੂਗਾ, ਨਹੀਂ ਨਹੀਂ ਮੇਰੀ ਗੱਲ ਸੁਣ ਲਓ,
ਨਹੀਂ ਜੀ ਨਹੀਂ, ਤੁਸੀਂ ਬੇਫਿਕਰ।
ਪਹਿਲਾਂ ਸੁਣ ਲਓ।
ਹਾਂਜੀ
ਫੇਰ ਫੇਰ ਇਹ ਮਕਾਨ ਜਿਹੜਾ ਜੋ ਵੀ ਇਲੀਗਲ ਬਣਿਆ ਇਹ ਢਹੂਗਾ।
ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ ਦੱਸੋ।
ਅਸੀਂ ਜੀ ਇੱਥੇ ਇੱਕ ਕਮਰਾ ਸੀ, ਭਾਂਡੇ ਮਾਂਜਦੇ, ਭਾਂਡੇ ਮਾਂਜ ਕੇ ਰੋਜ਼ ਆਪਣਾ ਗੁਜ਼ਾਰਾ ਕਰਦੇ ਹਾਂ।
ਭਾਂਡੇ ਮਾਂਜਦੇ ਆ ਜੀ, ਭਾਂਡੇ ਮਾਂਜ ਕੇ ਗੁਜ਼ਾਰਾ ਕਰਦੇ ਜੀ ਸਾਡਾ।
ਇਹੋ ਜਿਹਾ ਕੰਮ ਕਦੇ ਪੈਸੇ ਇਕੱਠੇ ਕਰੇ ਹੁੰਦੇ ਸੀ, ਇੱਕ ਇੱਕ ਕਮਰੇ 'ਚ ਰਹਿੰਦੇ, ਇੱਕ ਕਮਰਾ ਉੱਥੇ ਬੈੱਡ ਸਾਰੇ।
ਮੇਰੇ ਮੰਮੀ ਡੈਡੀ ਦਾ ਪਾਇਆ ਹੋਇਆ ਜੀ, ਮੇਰੇ ਮੰਮੀ ਡੈਡੀ ਦੀ ਡੈਥ ਹੋ ਗਈ ਸੀ ਜੀ, ਤਾਂ ਕਰਕੇ ਮੈਂ ਵੀ ਇੱਥੇ ਹੀ ਰਹਿ ਰਹੀ ਹਾਂ ਜੀ।
ਤੁਸੀਂ ਕੌਣ ਕੌਣ ਰਹਿੰਦੇ ਇੱਥੇ?
ਹਾਂਜੀ,
ਅਸੀਂ ਪੰਜ, ਚਾਰ
ਮੈਂ ਲਿਖਿਆ ਜੀ ਇਹਨਾਂ
ਚਾਰ
ਫੈਮਲੀਆਂ, ਪੰਜ
ਦੇ।
ਪੰਜ ਜਾਣੇ ਰਹਿਣੇ ਆ ਜੀ ਅਸੀਂ।
ਬੱਚੇ ਆ ਜੀ, ਛੋਟੇ ਛੋਟੇ, ਪੰਜ ਫੈਮਲੀਆਂ ਨੇ ਇੱਥੇ
ਹਾਂਜੀ।
ਆਹ ਵਿਕਰਮ ਦੀ ਮਾਤਾ ਜੀ, ਤੁਸੀਂ ਮਾਤਾ ਨਾ?
ਵਿੱਚ। ਹਾਂਜੀ, ਇਹ ਮੇਰੀ ਦਰਾਣੀ
ਤੁਸੀਂ ਕਾ
ਹਾਂਜੀ,
ਆਹ ਦਰਾਣੀ
ਇਹ ਉਹਨਾਂ ਦਾ ਪਰਿਵਾਰ ਆ, ਚਾਚੇ ਤਾਏ ਦੇ ਭੈਣ, ਇਹ ਉਹਦੀ ਸਿਸਟਰ ਰਹਿੰਦੀ ਇੱਥੇ।
ਹਾਂਜੀ।
ਉਹ ਭਾਈ ਗੱਲ ਇਹ ਆ, ਇਹ ਹੁਣ ਤੁਹਾਡੀ ਉਹਦੇ ਕਰਕੇ ਤੁਹਾਡੀ ਜਿਹੜੀ ਆ ਵੀ ਤੁਸੀਂ ਆਪਣੀ ਮਿਹਨਤ ਕਰਕੇ ਆਪਣਾ ਗੁਜ਼ਾਰਾ ਕਰਦੇ ਆ,
ਇਹਦੀ ਕੁੜੀ ਆ। ਹਾਂਜੀ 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 ਹਾਂਜੀ, ਕੋਈ ਨਹੀਂ ਜੀ, ਅਸੀਂ ਹੁਣ ਆਪਣਾ ਕਹਾਂਗੇ ਤਾਂ ਬੇਦਖਲ ਕਰ ਦੇਣਾ ਜੀ ਹਾਂਜੀ, ਉਹੀ ਤਾਂ ਹੈ ਜੀ।
ਹਾਂਜੀ।
ਹਾਂਜੀ ਹਾਂਜੀ, ਅਸੀਂ ਤਾਂ ਸਵੇਰ ਤੋਂ।
ਇਸ ਕਰਕੇ ਹੀ ਛੱਡ ਰਹੇ ਆ। ਪਰ ਤੁਸੀਂ ਹੁਣ ਬਾਕੀ ਦੇਖ ਰਹੇ ਵੀ ਜਿਹੜਾ ਕੋਈ ਨਸ਼ੇ ਵੇਚਦਾ ਉਹਦੀ ਪ੍ਰਾਪਰਟੀ ਨੂੰ ਬਿਲਕੁਲ ਨਹੀਂ ਛੱਡ ਰਹੇ ਅਸੀਂ।
ਨਹੀਂ ਨਹੀਂ ਜੀ, ਠੀਕ
ਠੀਕ ਹੈ ਜੀ।
ਉਹਨੂੰ ਵਿਕਰਮ ਨੂੰ ਵੀ ਇਹ ਸੁਨੇਹਾ ਲਾਣਾ, ਜੇ ਦੁਬਾਰਾ ਇਹ ਕਰਦਾ ਤਾਂ ਫਿਰ ਬਿਲਕੁਲ ਸਪੇਅਰ ਨਹੀਂ ਹੋਣਾ।
ਹਾਂਜੀ ਹਾਂਜੀ, ਕੋਈ ਨਹੀਂ ਜੀ, ਕੋਈ
ਠੀਕ ਹੈ ਜੀ।
ਨਹੀਂ ਜੀ, ਠੀਕ ਆ ਜੀ, ਠੀਕ ਆ, ਤੁਹਾਡੀ ਗੱਲ ਠੀਕ ਆ ਜੀ, ਅਸੀਂ ਕਰਾਂਗੇ।
ਹਾਂ, ਇਹ ਸਰ ਤੁਹਾਡੀ ਵੀ ਤੁਸੀਂ ਆਪਣੇ ਮਿਹਨਤ ਜਿਹੜੀ ਆ ਲੋਕਾਂ ਦੇ ਘਰਾਂ 'ਚ ਕੰਮ ਕਰਕੇ
ਹਾਂਜੀ ਹਾਂਜੀ ਹਾਂਜੀ, ਇਹ ਸਾਰੇ ਸਵੇਰ ਤੋਂ ਚੱਲ
ਸਾਨੂੰ ਵੀਹ ਬਾਈ ਸਾਲ
ਤਾਂ ਗੁਜ਼ਾਰਾ ਕਰਦੇ ਆ,
ਜਾਂਦੇ, ਸ਼ਾਮ ਨੂੰ ਘਰੇ
ਹੋ ਗਏ ਜੀ ਕੰਮ
ਤਾਂ ਇਹ ਤੁਹਾਨੂੰ
ਵੜਦੀਆਂ ਜੀ।
ਕਰਦਿਆਂ ਨੂੰ।
ਮਾਫੀ ਦੇਣ ਲੱਗੇ, ਦੁਬਾਰਾ ਨਹੀਂ।
ਹਾਂਜੀ, ਨਹੀਂ ਜੀ, ਨਹੀਂ ਜੀ,
ਸਾਨੂੰ ਵੀਹ ਬਾਈ ਸਾਲ ਹੋ ਗਏ ਜੀ, ਮੈਂ ਵੀ ਵ- ਇੱਥੇ ਹੀ ਮੇਰਾ ਪਹਿਲਾਂ ਚੱਲਦਾ ਹੀ ਕੇਸ ਸੀ। ਮੇਰੀ ਉਹ ਮੈਂ ਮੰਮੀ ਡੈਡੀ ਦੀ ਡੈਥ ਹੋ ਗਈ ਸੀ।
ਇੱਥੇ ਹੀ ਸਾਰੇ ਰਹਿ ਰਹੇ, ਸਵੇਰ ਤੋਂ ਜਾ ਕੇ ਕੰਮ ਤੇ ਸ਼ਾਮ ਨੂੰ ਘਰੇ ਵੜ।
ਮੈਂ ਚੌਦਾਂ ਪੰਦਰਾਂ ਸਾਲ ਤਰੀਕ ਤੇ ਜਾਂਦੀ ਰਹੀ ਹਾਂ, ਜਦ ਮੇਰਾ ਕੁਝ ਹੋਇਆ ਹੀ ਨਹੀਂ, ਫਿਰ ਮੇਰੇ ਮਾਂ ਬਾਪਾ ਦੇ ਘਰੇ ਰਹਿ ਰਹੀ ਸੀ ਜੀ, ਮਾਂ ਬਾਪਾ ਦੀ ਮੇਰੀ ਡੈਥ ਹੋ ਗਈ। ਹੁਣ ਕੀ ਕਰਨਾ ਜੀ?
ਸਾਰੇ ਹੁਣ ਇੱਥੇ ਰਹਿ ਰਹੇ ਆ ਪਰਿਵਾਰ।
ਇਹ ਤੁਹਾਡੇ ਕਰਕੇ, ਮੈਂ ਜਿਹੜੀ ਗੱਲ ਕਹਿੰਦਾ,
ਭਾਂਡੇ ਮਾਂਜਦੀ ਹਾਂ ਜੀ ਮੈਂ ਵੀ।
ਹਾਂਜੀ
ਤੁਹਾਡੀ ਮਿਹਨਤ ਕਰਕੇ, ਕਿਉਂਕਿ ਸਾਨੂੰ ਜਿਹੜਾ ਪੰਜਾਬ ਸਰਕਾਰ ਹੈ, ਸਾਡੇ ਸੀਨੀਅਰ ਅਫਸਰਾਂ ਦੇ ਵੀ ਹੁਕਮ ਹੈ, ਜਿਹੜਾ ਕੋਈ ਨਜਾਇਜ਼ ਉਹਦੇ
ਠੀਕ ਆ ਜੀ। ਹਾਂਜੀ ਹਾਂਜੀ ਹਾਂਜੀ।
ਸਾਡਾ ਘਰ ਤਾਂ ਜੀ ਸਾਡਾ
ਨਾਲ ਬਣਾਊਗਾ ਉਹ
ਠੀਕ ਆ।
ਘਰ ਤਾਂ ਜੀ ਬਦਨਾਮ ਹੋ ਗਿਆ।
ਬਿਲਕੁਲ ਢਹਿਣਾ ਹੈ।
ਹਾਂਜੀ ਹਾਂਜੀ ਹਾਂਜੀ, ਜੋ ਕੁਛ ਮਰਜ਼ੀ ਕਰੇ।
ਹਾਂ, ਇਹ ਇਸੇ ਕਰਕੇ ਛੱਡ ਰਹੇ ਆ ਕਿਉਂਕਿ ਅਸੀਂ ਕਿਸੇ ਦਾ ਕਿਸੇ ਨਾਲ ਧੱਕਾ ਨਹੀਂ ਕਰਨਾ, ਪਰ ਜੇ ਕੋਈ ਨਜਾਇਜ਼ ਨਸ਼ੇ ਵੇਚ ਕੇ
ਹਾਂਜੀ
ਆ ਭਰਾ ਜੀ, ਆ ਭਰਾ ਜੀ ਮੇਰਾ ਬੋਰਡ ਬੂਡ ਲਾਉਂਦਾ ਜੀ, ਜਿਹੜੇ ਹੁੰਦੇ
ਪ੍ਰਾਪਰਟੀ ਬਣਾਊਗਾ ਉਹ ਬਿਲਕੁਲ ਨਹੀਂ ਛੱਡਣਾ।
ਹਾਂਜੀ ਹਾਂਜੀ
ਨੀ ਬੋਰਡ ਬੂਡ ਲਾਉਂਦਾ ਜੀ।
ਹੁਣ ਇੱਕ ਬੰਦਾ ਬੋਲੋ।
ਜੇ ਕੋਈ ਨਜਾਇਜ਼ ਨਸ਼ਿਆਂ ਦੀ ਕਮਾਈ ਨਾਲ ਬਣਾਊਗਾ ਉਹ ਬਿਲਕੁਲ ਸਪੇਅਰ ਨਹੀਂ ਹੋਣਾ।
ਹਾਂਜੀ ਹਾਂਜੀ, ਠੀਕ ਆ ਜੀ, ਠੀਕ ਆ, ਠੀਕ ਆ ਜੀ।
ਆਪਣੇ ਮੁੰਡੇ ਨੂੰ ਵੀ ਕਲੀਅਰ ਸੁਨੇਹਾ ਕਰ ਦਿਓ।
ਜਿਹੜਾ ਬਣਾਇਆ ਹੋਊਗਾ ਉਹਦੀ ਕਮਾਈ ਆਪਣਾ ਜੀ ਬੇਸ਼ੱਕ ਹੀ ਢਾਹ ਤਾਂ ਮੇਰੇ ਸੱਸ ਸਹੁਰੇ ਕਮਰੇ ਇੱਕ ਇੱਕ ਪਾਇਆ ਜੀ, ਉਹਦੇ 'ਚ ਰਹਿ ਰਿਹਾ।
ਹਾਂ ਬਿਲਕੁਲ, ਇਹ ਹੁਣ ਤੁਹਾਡੀ ਤੁਹਾਡੀ ਮਿਹਨਤ ਕਰ ਗਈ, ਤੁਹਾਡੀ ਜਿਹੜਾ ਅਸੀਂ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਅਸੀਂ ਕਹਿੰਦੇ ਗੁਜ਼ਾਰਾ ਕਰਦੇ ਹਾਂ, ਤਾਂ ਛੱਡ ਰਹੇ ਹਾਂ।
ਹਾਂਜੀ ਹਾਂਜੀ,
ਸਾਨੂੰ ਪੰਜਾਬ ਸਰਕਾਰ ਦੇ ਸਾਡੇ ਸੀਨੀਅਰ ਅਫਸਰਾਂ ਦੇ ਵੀ ਇਹੀ ਹੁਕਮ ਹੈ
ਨਹੀਂ ਨਹੀਂ ਹੈਗੀ।
ਠੀਕ ਹੈ ਜੀ।
ਠੀਕ ਆ
ਵੀ ਕਿਸੇ ਗਰੀਬ ਨਾਲ ਨਜਾਇਜ਼ ਨਹੀਂ, ਪਰ ਜੇ ਕੋਈ ਨਜਾਇਜ਼ ਨਸ਼ਾ ਵੇਚ ਕੇ ਬਣਾਊਗਾ ਉਹ ਬਿਲਕੁਲ ਸਪੇਅਰ ਨਹੀਂ ਕਰਾਂਗੇ।
ਨਹੀਂ, ਹਾਂਜੀ ਉਹ ਹਾਂਜੀ ਹਾਂਜੀ, ਠੀਕ ਆ ਜੀ, ਠੀਕ ਆ। ਉਹ ਤਾਂ ਪਤਾ ਲੱਗੇ ਜਾਂਦਾ ਵੀ ਨਸ਼ਾ ਵੇਚ ਕੇ ਬਣਾਇਆ ਹੋਇਆ ਸੀ, ਇੱਕ ਇੱਕ ਕਮਰੇ 'ਚ ਰਹਿ ਰਿਹਾ, ਉਹਦੇ ਵਿੱਚ ਸਾਰਾ ਟੱਬਰ ਰਹਿ ਰਿਹਾ।
ਠੀਕ ਹੈ, ਚਲੋ।
ਤੇ
ਇਹ ਉੱਪਰਲੇ ਤੇ ਆਉਂਦੀ ਆ ਜੀ।
ਉੱਪਰਲੇ ਤੇ ਹੈ ਨਾ।
ਹਾਂਜੀ।
ਆਜੋ ਆਜੋ ਸਰ, ਇੱਕ ਮਿੰਟ ਆਇਓ।
ਪੁੱਛੋ
ਹਾਂ, ਈਓ ਸਾਹਿਬ।
ਪੁੱਛੋ ਜੀ।
ਹਾਂਜੀ ਹਾਂਜੀ, ਈਓ ਸਾਹਿਬ ਆਜੋ ਸਰ, ਸਤਿ ਸ਼੍ਰੀ ਅਕਾਲ ਜੀ। ਹੋਰ ਕਿਹੜੀ ਫੈਮਿਲੀ, ਕਿੰਨੇ ਬੱਚੇ ਤੁਹਾਡੇ ਨਾਲ?
ਮੇਰੇ ਨਾਲ ਤਾਂ ਦੋ ਇੱਕ ਬੇਟੇ ਸੀ, ਉਹ ਵੀ ਬਾਹਰ ਆ, ਕਿਰਾਏ ਤੇ ਨੇ।
ਚਲੋ, ਹੋਰ ਕਿਹੜੀ ਫੈਮਿਲੀ ਰਹਿੰਦੀ ਆ? ਕੀ ਨਾਂ ਜੀ ਤੁਹਾਡਾ? ਬੀਬੀ ਨਾਂ ਕੀ ਆ
ਜੀ ਆਣ ਦੇ, ਉਹਨਾਂ ਦਾ ਫੋਨ ਕਰਨੇ ਕੰਮ ਆਉਂਦਾ। ਟਾਈਟਲ ਆ, ਦਾਰੂ ਪੀਤੀ ਹੋਈ ਹੈ।
ਤੁਹਾਡੇ ਘਰ ਦਾ ਨਾਂ ਕੀ ਹੈ?
ਸਮੈਲ ਉਰੇ ਤੱਕ ਆਉਂਦੀ ਹੈ, ਸਮੈਲ ਉਰੇ ਤੱਕ ਆਉਂਦੀ।
ਉਹ ਕੀ ਕੰਮ ਕਰਦਾ?
ਹਾਂਜੀ, ਅਸੀਂ ਡੀ ਐਫ ਸੀ ਪਹੁੰਚੇ ਸੀ, ਅਸੀਂ ਧੰਨਵਾਦ ਕੀਤਾ ਉਹਨਾਂ ਦਾ ਵਿਚਾਰਿਆਂ ਦਾ।
ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਅਸੀਂ ਰੋ ਭਾਂਡੇ ਮਾਂਜ ਕੇ ਗੁਜ਼ਾਰਾ ਕਰ ਰਹੇ ਹਾਂ ਵੀ ਸਾਡਾ ਘਰ ਨਾ ਢਾਇਆ ਜਾਵੇ, ਵੀ ਸਾਡਾ ਮਿਹਨਤ ਦਾ ਹੀ ਕੰਮ ਆ ਜੀ। ਅਸੀਂ ਇਹੋ ਜਿਹੇ ਕੰਮ ਅੱਗੇ ਤੋਂ ਨਹੀਂ ਕਰਦੇ ਕੋਈ ਬੱਚੇ।
ਜਿਵੇਂ ਕਿ ਤੁਹਾਡੇ ਘਰ ਦਾ ਜਿਵੇਂ ਤੁਹਾਡੇ ਘਰ ਦਾ ਜੋ ਬੱਚਾ ਨੌ ਨਸ਼ਾ ਵੇਚਦਾ, ਪਰਚੇ ਦਰਜ ਨੇ, ਫਿਰ ਰੋਕਿਆ ਗਿਆ ਤੁਹਾਡੇ ਵੱਲੋਂ ਵੀ ਕਦੇ?
ਹਾਂਜੀ। ਹਾਂਜੀ। ਹਾਂਜੀ, ਮੇਰੇ ਵੱਲੋਂ ਰੋਕਿਆ ਗਿਆ ਸੀ ਜੀ, ਉਹਨਾਂ ਨੂੰ ਬਹੁਤ ਰੋਕਿਆ ਗਿਆ, ਜਾਣੀ ਕਿ ਵੀ ਜਿਹੜੇ ਪਿੱਛੇ ਕੰਮ ਹੋ ਗਏ ਉਹਨਾਂ ਨੇ ਕਰ ਲਏ, ਠੀਕ ਆ, ਪਰ ਅੱਗੇ ਤੋਂ ਨਹੀਂ ਇਹੋ ਜਿਹਾ ਕੰਮ ਹੋਊਗਾ।
ਹੁਣ ਸੁ ਸੁਧਾਰ ਆ ਜੀ ਕੁਛ ਉਹਦੇ 'ਚ?
ਹਾਂਜੀ ਹਾਂਜੀ, ਹੁਣ ਸੁਧਰਿਆ ਜੀ, ਫੈਕਟਰੀ ਜਾ ਰਹੇ ਨੇ ਕੰਮ ਤੇ ਆਪਣਾ ਜਾਂਦਾ ਮੁੰਡਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਅੱਜ ਤੁਹਾਨੂੰ ਸਰਕਾਰ ਨੇ ਮਤਲਬ ਕਿ ਕਹਿ ਲਓ ਮਾਫੀ ਦਿੱਤੀ ਗਈ?
ਹਾਂਜੀ, ਅਸੀਂ ਮਾਫੀ ਮੰਗ ਮਾਫੀ ਮੰਗੀ ਆ ਉਹਨਾਂ ਤੋਂ ਜੀ, ਸਾਨੂੰ ਮਾਫ ਕਰ ਦਿਓ, ਸਾਨੂੰ ਜੇ ਅੱਗੇ ਤੋਂ ਇਹੋ ਜਿਹੇ ਕੰਮ ਕਰਾਂਗੇ, ਜੋ ਕੁਛ ਮਰਜ਼ੀ ਤੁਸੀਂ ਕਰਿਓ, ਸਾਨੂੰ ਮਾਫ ਕਰਿਆ ਜਾਵੇ। ਅਸੀਂ ਤਾਂ ਆਪ ਲੋਕਾਂ ਦੇ ਕੰਮ ਕਰਦੇ ਹਾਂ, ਗੁਜ਼ਾਰੇ ਕਰਦੇ ਹਾਂ, ਭਾਂਡੇ ਮਾਂਜ ਕੇ ਲੋਕਾਂ ਦੇ ਕੰਮ ਕਰਕੇ ਤਾਂ ਅਸੀਂ ਆਪਣਾ ਰੋਟੀ ਖਾਂਦੇ ਹਾਂ। ਸਵੇਰ ਤੋਂ ਨਿਕਲ ਜਾਂਦੇ ਹਾਂ, ਸ਼ਾਮ ਨੂੰ ਘਰੇ ਵੜਦੇ ਹਾਂ।
ਜਿਹੜੇ ਨਸ਼ੇ ਦਾ ਵਪਾਰ ਕਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਜਿਹੜੇ ਨਸ਼ਾ ਵੇਚਦੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਅਸੀਂ ਕੀ ਕਹਿੰਦੇ ਹਾਂ ਵੀ ਉਹ ਵੀ ਨਸ਼ਾ ਬੰਦ ਕਰਿਆ ਜਾਵੇ ਉਹਨਾਂ ਦਾ ਵੀ, ਵੀ ਜਿਹੜੇ ਇਹੋ ਜਿਹੇ ਕੰਮ ਕਰਦੇ ਨੇ। ਹਾਂਜੀ।
ਨਸ਼ੇ ਦੇ ਸੌਦਾਗਰਾਂ ਦੇ ਖਿਲਾਫ ਜਿਹੜੀ ਕਾਰਵਾਈ ਚੱਲ ਰਹੀ ਆ, ਜੇ ਕੋਈ ਨਸ਼ਾ ਵੇਚ ਗਿਆ ਆਪਣੀ ਕੋਈ ਜਾਇਦਾਦ ਬਣਾਊਗਾ, ਮਕਾਨ ਬਣਾਊਗਾ, ਕੋਈ ਪ੍ਰਾਪਰਟੀ ਬਣਾਊਗਾ, ਉਹਨੂੰ ਅਟੈਚ ਵੀ ਕਰਾਂਗੇ। ਜਿਹੜੀ ਇਲੀਗਲ ਪ੍ਰਾਪਰਟੀ ਹੈ, ਐਡਮਿਨਿਸਟ੍ਰੇਸ਼ਨ ਦੀ ਮਦਦ ਨਾਲ ਉਹਨੂੰ ਜ਼ਰੂਰ ਉਹਨੂੰ ਜਿਹੜਾ ਹਟਾਵਾਂਗੇ ਵੀ। ਪਰ ਜਦੋਂ ਅਸੀਂ ਇੱਥੇ ਮੌਕੇ ਤੇ ਆਏ ਆ, ਸਾਡੇ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਸੀਨੀਅਰ ਅਫਸਰਾਂ ਵੱਲੋਂ ਵੀ ਹੁਕਮ ਹੈ ਵੀ ਕਿਸੇ ਨਾਲ, ਕਿਸੇ ਗਰੀਬ ਨਾਲ ਧੱਕਾ ਨਹੀਂ ਕਰਨਾ। ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ, ਜਿਹੜੇ ਚਾਰ ਪੰਜ ਲੇਡੀ ਵਿਚਾਰੀਆਂ ਇਹ ਕਹਿ ਰਹੀਆਂ ਸੀ ਵੀ ਲੋਕਾਂ ਦੇ ਘਰਾਂ 'ਚ ਭਾਂਡੇ ਮਾਂਜ ਕੇ, ਸਫਾਈਆਂ ਕਰਕੇ ਸਿਰਫ ਇੱਕ ਕਮਰੇ 'ਚ ਹੀ ਰਹਿ ਰਹੀਆਂ ਆ, ਤੇ ਜਿਹੜਾ ਇਹਨਾਂ ਦਾ ਬੇਟਾ ਉਹਨੂੰ ਵੀ ਜਿਹੜੀ ਆ ਵਾਰਨਿੰਗ ਦਿੱਤੀ ਗਈ ਆ, ਜੇ ਕੋਈ ਨਸ਼ਾ ਵੇਚ ਕੇ ਕੋਈ ਪ੍ਰਾਪਰਟੀ ਬਣਾਊਗਾ ਉਹਨੂੰ ਬਿਲਕੁਲ ਸਪੇਅਰ ਨਹੀਂ ਕੀਤਾ ਜਾਊਗਾ। ਇਸੇ ਕਰਕੇ ਇਹਨੂੰ ਜਿਹੜਾ ਅਸੀਂ ਇਹਨਾਂ ਦੇ ਹਾਲਾਤ ਦੇਖ ਕੇ ਇਸੇ ਕਰਕੇ ਇਹਨੂੰ ਛੱਡ ਰਹੇ ਹਾਂ, ਜਿਹੜਾ ਡੈਮੋਲੀਸ਼ਨ ਕੀਤਾ।
ਸਰ, ਕੀ ਨਾਮ ਸੀ ਤੇ ਕਿੰਨੇ ਮੁਕੱਦਮੇ ਦਰਜ?
ਇਹ ਇਹ ਵਿਕਰਮ ਹੈ, ਵਿਕਰਮ ਨਾਂ ਦਾ ਬੰਦਾ, ਇਹਦੇ ਖਿਲਾਫ ਆਲਰੇਡੀ ਤਿੰਨ ਮੁਕੱਦ ਪੰਜ ਮੁਕੱਦਮੇ ਦਰਜ ਨੇ ਇਹਦੇ ਖਿਲਾਫ
ਸਰ, ਪੰਜ ਮੁਕੱਦਮੇ ਐਨਡੀਪੀਐਸ ਦੇ ਨੇ ਜੀ?
ਐਨਡੀ ਐਨਡੀਪੀਐਸ ਦੇ।
ਘਰ ਦੇ ਕਿਸੇ ਹੋਰ ਮੈਂਬਰ ਤੇ ਵੀ ਦਰਜ ਹੈ ਜੀ?
ਨਹੀਂ ਨਹੀਂ ਕਰਦੇ ਹੋਰ ਬੰਦੇ ਤੇ ਨਹੀਂ।
ਤੇ ਸਰ, ਸਮਰਾਲੇ 'ਚ ਕੋਈ ਹੋਰ ਵੀ ਕਾਰਵਾਈ ਕਰਨ ਦਾ ਕੋਈ ਹੈ ਅੱਜ ਦਾ?
ਨਹੀਂ ਨਹੀਂ, ਜੇ ਜਿਹੜਾ ਸਾਡੇ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ ਪੂਰੀ ਆਪਣੀ ਸਬ ਡਿਵੀਜ਼ਨ ਦੇ ਸਮਰਾਲਾ ਦੇ ਮਾਛੀਵਾੜਾ ਸਾਹਿਬ ਦੇ ਥਾਣੇ ਦਾ, ਜਿਹੜਾ ਵੀ ਕੋਈ ਨਸ਼ੇ ਦਾ ਸੌਦਾਗਰ ਆ, ਸਾਰਿਆਂ ਦੀ ਪ੍ਰਾਪਰਟੀ ਤਸਦੀਕ ਕਰ ਰਹੇ ਹਾਂ। ਜਿਹੜਾ ਵੀ ਸਾਡੀ ਰਡਾਰ ਤੇ ਆਊਗਾ ਬਿਲਕੁਲ ਉਹਦੀ ਜਿਹੜੀ ਡੈਮੋਲੀਸ਼ਨ ਕਰਾਂਗੇ, ਜਿਹੜੀ ਸਿਵਲ ਐਡਮਿਨਿਸਟ੍ਰੇਸ਼ਨ ਦੀ ਮਦਦ ਦੇ ਨਾਲ।